ਤੁਹਾਡੀਆਂ ਐਕਟੀਵਿਟੀਜ਼ ਵੀ ਬਹੁਤ ਜ਼ਿਲ੍ਹਾ ਪ੍ਰਧਾਨ ਵੱਲੋਂ ਵਜੋਂ ਹੋ ਕੇ ਬਹੁਤ ਘੱਟ ਨੇ ਲੁਧਿਆਣਾ ਸ਼ਹਿਰ ਦੇ ਵਿੱਚ।
I think ਮੈਂ ਤੁਹਾਨੂੰ ਆਪਣੀਆਂ ਜਿਹੜੀਆਂ ਤਿੰਨ ਸਾਲਾਂ ਦੀਆਂ ਉਪਲਬਧੀਆਂ ਗਿਣਾਈਆਂ ਕਿ ਅਸੀਂ ਆਹ ਇਲੈਕਸ਼ਨ ਜਿੱਤੇ, ਜੇ ਸਾਡੇ ਲੋਕਾਂ ਦੀ ਕਨੈਕਟੀਵਿਟੀ ਲੋਕਾਂ ਨਾਲ ਨਾ ਹੁੰਦੀ, ਪਬਲਿਕ ਨਾਲ ਨਾ ਹੁੰਦੀ, ਤਾਂ I think ਨਾ ਅਸੀਂ ਪਾਰਲੀਮੈਂਟ ਜਿੱਤਦੇ, ਨਾ ਸਾਡੇ ਇਕੱਤੀ ਕੌਂਸਲਰ ਜਿੱਤਦੇ ਅਤੇ ਨਾ ਸਾਡੀਆਂ ਜਿਹੜੀਆਂ ਯਾਤਰਾਵਾਂ ਜਾਂ ਐਜੀਟੇਸ਼ਨਾਂ ਕਾਮਯਾਬ ਹੁੰਦੀਆਂ।
ਹੂੰ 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 ਜੀ ਹੂੰ
ਤੁਸੀਂ ਅੱਜ ਤੋਂ ਪਹਿਲਾਂ ਕੱਢ ਲਓ ਕਿ ਓਪੋਜੀਸ਼ਨ ਦੇ ਵਿੱਚ ਜਿਹੜੇ ਨੰਬਰ ਹੈ ਤੇਰ੍ਹਾਂ, ਬਾਰ੍ਹਾਂ, ਗਿਆਰ੍ਹਾਂ ਇੰਨੇ ਕੁ ਆਉਂਦੇ ਸੀਗੇ।
ਹੂੰ ਹੂੰ
ਜੇ ਇੱਕ ਇੰਨਾ ਜ਼ਬਰਦਸਤ ਸਟੈਂਡਰਡ ਮਿਲਿਆ ਹੋਵੇ ਝਾੜੂ ਵਾਲਿਆਂ ਨੂੰ, ਮਤਲਬ ਬਾਨਵੇਂ ਸੀਟਾਂ ਪੰਜਾਬ 'ਚ ਜਿੱਤੀਆਂ ਅਤੇ ਲੁਧਿਆਣੇ ਦੀਆਂ ਡਿਸਟ੍ਰਿਕਟ ਦੀ ਮੈਂ ਗੱਲ ਕਰਾਂ ਪੂਰੇ ਦੀਆਂ, ਚੌਦਾਂ ਦੇ ਵਿੱਚੋਂ ਤੇਰ੍ਹਾਂ ਅਸੀਂ ਹਾਰ ਗਏ ਅਤੇ ਚੌਦ੍ਹਵੀਂ ਅਕਾਲੀ ਦਲ ਨੂੰ ਮਿਲੀ, ਮਤਲਬ ਅਸੀਂ ਤਾਂ ਚੌਦਾਂ ਹੀ ਗਵਾ ਲਈਆਂ।
ਹੂੰ ਹੂੰ ਹੂੰ
ਆਫਟਰ that ਅਸੀਂ Ludhiana corporation out of ninety five, B J P ਵੀ ਪਾਰਲੀਮੈਂਟ 'ਚ ਬੜੀਆਂ ਵੋਟਾਂ ਲੈ ਕੇ ਗਈ ਸ਼ਹਿਰਾਂ 'ਚੋਂ, ਬਟ ਅਸੀਂ ਇਕੱਤੀ ਅਤੇ ਬੀ ਜੇ ਪੀ ਉੱਨੀ 'ਤੇ ਅਤੇ ਉਹ ਇਕਿਆਲੀ।
ਹੂੰ ਹੂੰ ਪਰ ਲੱਗਦਾ ਨਹੀਂ ਕਿ ਕਾਂਗਰਸ ਦੀ ਉੱਦਾਂ ਪੋਜੀਸ਼ਨ ਜੇ ਸਟਰੋਂਗ ਹੁੰਦੀ ਹੈ, ਇਹ ਡਿਫਰੈਂਟ ਡਿਫਰੈਂਸ ਆਫ ਓਪੀਨੀਅਨ ਹੀ ਜਿਹੜਾ ਨੁਕਸਾਨ ਕਰ ਜਾਂਦੀ ਹੈ, ਕਿਉਂਕਿ ਇੱਕ ਝੰਡਾ ਦੇ ਨੀਚੇ ਸਾਰੇ ਨਹੀਂ ਆਉਂਦੇ। ਇੱਕ ਜੇਕਰ ਸਰਕਾਰ ਨੂੰ ਵੀ ਜੇ ਸੱਤਾ ਧਿਰ ਨੂੰ ਘੇਰਨਾ ਹੈ ਤਾਂ ਉਹ ਕਾਂਗਰਸ ਦੀ ਐਕਟੀਵਿਟੀ ਉਸ ਪੱਧਰ ਦੀ ਨਹੀਂ ਦਿਖ ਰਹੀ, ਕੋਈ ਧਰਨੇ ਨਹੀਂ ਦਿਖ ਰਹੇ, ਕੋਈ ਆਪੋਜੀਸ਼ਨ ਜਿਹੜਾ ਰੋਲ ਨਿਭਾਉਣਾ ਚਾਹੀਦਾ ਉਹ ਨਹੀਂ ਦਿਖ ਰਿਹਾ, ਚਾਹੇ ਉਹ ਕਾਰਪੋਰੇਸ਼ਨ ਦੀਆਂ ਕੋਈ ਪਾਲਿਸੀਜ਼ ਨੂੰ ਹੋਣ ਜਾਂ ਉੱਦਾਂ ਹੋਵੇ। ਅੱਗੇ ਕਾਂਗਰਸ ਦੇ ਜਿਹੜੇ ਵਰਕਰ ਨੇ ਵੱਧ ਚੜ੍ਹ ਕੇ ਧਰਨਾ ਲਗਾਉਂਦੇ ਦਿਖਦੇ ਹੁੰਦੇ ਸੀਗੇ, ਹੁਣ ਕੋਈ ਐਕਟੀਵਿਟੀ ਨਹੀਂ ਲੁਧਿਆਣਾ ਸ਼ਹਿਰ ਦੇ ਵਿੱਚ ਦਿਖਦੀ।
ਦੇਖੋ, ਬ ਉਹਦੇ 'ਚ ਨਾ ਬਹੁਤ ਬੜਾ ਰੀਜ਼ਨ ਇਹ ਹੈ ਕਿ ਜਦੋਂ ਸਾਡੇ ਹੱਥੋਂ ਇਹ ਸੱਤਾ ਗਈ ਅਤੇ ਲੋਕਾਂ ਨੇ ਬਹੁਤ ਵੱਡਾ ਫੇਰ ਬਦਲ ਕੀਤਾ, ਮਤਲਬ ਇਹਨਾਂ ਨੂੰ ਭਰ ਭਰ ਕੇ ਵੋਟਾਂ ਪਾਈਆਂ।
ਹੂੰ ਬਿਲਕੁਲ ਬਿਲਕੁਲ। ਤਲਵਾਰ ਸਾਹਿਬ, ਇਹ ਵੀ ਚਰਚਾ ਚੱਲ ਰਹੀ ਹੈ ਲੁਧਿਆਣੇ ਵਿੱਚ ਕਿ ਜਿਹੜੇ ਤੁਸੀਂ ਗਰੁੱਪ ਚੋਂ, ਤੁਸੀਂ ਵੜਿੰਗ ਸਾਹਿਬ ਹੋਰਾਂ ਦੇ ਗਰੁੱਪ ਚੋਂ, ਦੂਜੇ ਗਰੁੱਪ ਨਾਰਾਜ਼ ਹੋ ਗਿਆ ਕਿ ਕਹਿੰਦੇ ਵੜਿੰਗ ਸਾਹਿਬ ਦੇ ਗਰੁੱਪ ਦੀ ਸੁਣੀ ਗਈ ਹੈ ਉੱਤੇ ਤੱਕ, ਹਾਈ ਕਮਾਂਡ ਤੱਕ, ਦੂਜੇ ਗਰੁੱਪ ਦੀ ਨਹੀਂ ਸੁਣੀ ਗਈ।
I think ਕੋਈ ਵੀ ਗੱਡੀ ਹੈ, ਕੋਈ ਜਹਾਜ਼ ਹੈ ਨਾ, ਕੋਈ ਬੱਸ ਹੈ, ਕੋਈ ਕਾਰ ਹੈ, ਉਹਦਾ ਜਿਹੜਾ ਡਰਾਈਵਰ ਹੈ ਉਹ ਇੱਕ ਹੁੰਦਾ, ਨਾਲ ਕੰਡਕਟਰ ਹੁੰਦੇ ਹੈ ਜਾਂ ਸਵਾਰੀਆਂ ਹੁੰਦੀਆਂ, ਠੀਕ ਹੈ।
ਹੂੰ ਹਾਂ ਹੂੰ ਜੀ
ਜਿਹੜਾ ਪੰਜਾਬ ਦਾ ਪ੍ਰਧਾਨ ਹੈ ਜਾਂ ਜਿਹੜਾ ਆਲ ਇੰਡੀਆ ਨੈਸ਼ਨਲ ਕਾਂਗਰਸ ਦਾ ਪ੍ਰਧਾਨ ਹੈ, ਖੜਗੇ ਸਾਹਿਬ ਜਾਂ ਅਮਰਿੰਦਰ ਸਿੰਘ ਰਾਜਾ ਵੜਿੰਗ, they are our captain.
ਹਾਂ ਹੂੰ
ਅਸੀਂ ਉਹਨਾਂ ਦੇ ਪਿੱਛੇ ਸਿਪਾਹੀ ਹਾਂ, ਠੀਕ ਹੈ, ਉਹਨਾਂ ਦੇ ਪਿੱਛੇ ਜਾ ਕੇ ਅਸੀਂ ਮੋਰਚਾ ਸਾਂਭਣਾ।
ਹੂੰ ਹੂੰ
ਉਹ ਹੁਣ ਜੇ ਪਾਰਟੀ ਨੇ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਤੇ ਨੈਚੁਰਲੀ ਉਹਦੀ ਓਪੀਨੀਅਨ ਮੈਟਰ ਕਰੇਗੀ ਟੀਮ ਬਣਾਉਣ ਵਾਸਤੇ।
ਹੂੰ
ਇਹ ਤਾਂ ਹੈ ਨਹੀਂ ਗਾ ਕਿ ਉਹ ਇੱਕ ਪ੍ਰਧਾਨ ਬਣਾਤਾ ਤੇ ਦੂਜਾ ਕੁਝ ਹੋਰ ਬਣਾ
ਹੂੰ
Jan Hetaishi, टी आर पी नहीं भरोसा आपका।
ਕਾਂਗਰਸ ਪਾਰਟੀ ਦੇ ਵੱਲੋਂ ਆਪਣੇ ਜ਼ਿਲ੍ਹਾ ਪ੍ਰਧਾਨਾਂ ਦੀ ਲਿਸਟ ਕੱਢੀ ਗਈ ਹੈ ਤੇ ਲੁਧਿਆਣੇ ਦੇ ਵਿੱਚ ਲੁਧਿਆਣਾ ਰੂਰਲ ਦੇ ਪ੍ਰਧਾਨ Sanjay Talwar ਦੁਬਾਰਾ ਉਹਨਾਂ ਨੂੰ ਜ਼ਿਲ੍ਹਾ ਪ੍ਰਧਾਨ ਦੀ ਅਧਿਅਕਸ਼ਤਾ ਜਿਹੜੀ ਹੈ ਉਹ ਮਿਲੀ ਹੈ।
ਅਰਬਨ।
ਸਾਡੇ ਨਾਲ ਸੰਜੇ ਜੀ ਮੌਜੂਦ ਨੇ, ਗੱਲਬਾਤ ਕਰਦੇ ਹਾਂ। ਸੰਜੇ ਜੀ, ਦੁਬਾਰਾ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਤੁਹਾਨੂੰ ਮਿਲੀ ਹੈ, ਕਿਹੜੇ ਚੈਲੰਜਸ ਲੈ ਕੇ ਹੁਣ ਅੱਗੇ ਤੁਰੋਗੇ, ਕਿਉਂਕਿ ਲੁਧਿਆਣਾ ਦੇ ਵਿੱਚ ਚੈਲੰਜਸ ਬਹੁਤ ਨੇ?
ਸਭ ਤੋਂ ਪਹਿਲਾਂ ਤਾਂ ਮੈਂ thanks ਕਰਦਾ ਆਪਣੀ ਹਾਈ ਕਮਾਂਡ ਦਾ, ਲੀਡਰਸ਼ਿਪ ਦਾ, ਸਪੈਸ਼ਲੀ ਸਾਡੇ ਜਿਹੜੇ ਆਲ ਇੰਡੀਆ ਨੈਸ਼ਨਲ ਕਾਂਗਰਸ ਦੇ ਪ੍ਰਧਾਨ ਨੇ ਮੱਲਿਕਾਰਜੁਨ ਖੜਗੇ ਜੀ, ਸੋਨੀਆ ਗਾਂਧੀ ਜੀ, ਰਾਹੁਲ ਗਾਂਧੀ ਜੀ, ਪ੍ਰਿਯੰਕਾ ਗਾਂਧੀ ਜੀ, ਸਾਡੇ ਪੰਜਾਬ ਦੇ ਮਾਮਲਿਆਂ ਦੇ ਪ੍ਰਭਾਰੀ ਬਘੇਲ ਸਾਹਿਬ, ਸਾਡੇ ਪੰਜਾਬ ਕਾਂਗਰਸ ਦੇ ਪ੍ਰਧਾਨ ਅਮਰਿੰਦਰ ਸਿੰਘ ਰਾਜਾ ਵੜਿੰਗ ਜੀ, ਸੀ ਐਲ ਪੀ ਲੀਡਰ ਪ੍ਰਤਾਪ ਸਿੰਘ ਬਾਜਵਾ ਜੀ ਅਤੇ ਬਾਕੀ ਸਾਰੀ ਸੀਨੀਅਰ ਲੀਡਰਸ਼ਿਪ ਦਾ ਧੰਨਵਾਦ ਕਰਦਾ, ਜਿਨ੍ਹਾਂ ਨੇ ਸੈਕਿੰਡ ਟਾਈਮ ਮੇਰੇ ਕੰਧਿਆਂ 'ਤੇ ਬੜੀ ਵੱਡੀ ਜ਼ਿੰਮੇਵਾਰੀ ਪਾਈ ਹੈ।
ਹੂੰ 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 ਜੀ।
ਕਿਉਂਕਿ ਅੱਜ ਤੋਂ ਜਦੋਂ ਤਿੰਨ ਸਾਲ ਪਹਿਲਾਂ ਇਹ ਜ਼ਿੰਮੇਵਾਰੀ ਪਾਰਟੀ ਨੇ ਮੈਨੂੰ ਸੌਂਪੀ ਸੀ, ਉਦੋਂ with the support of local leadership ਔਰ ਵਰਕਰ ਸਾਹਿਬਾਨਾਂ ਦੇ ਸਪੋਰਟ ਦੇ ਨਾਲ ਅਸੀਂ ਉਦੋਂ ਦੇ ਜਿਹੜੇ ਚੈਲੰਜਸ ਸੀਗੇ, ਸਭ ਤੋਂ ਬੜਾ ਚੈਲੰਜ ਸੀ ਸਭ ਤੋਂ ਪਹਿਲਾਂ as a president I will have to face Bharat Jodo Yatra, ਜਿਹ 'ਚ ਰਾਹੁਲ ਗਾਂਧੀ ਜੀ ਭਾਰਤ ਜੋੜੋ ਯਾਤਰਾ ਕਰ ਰਹੇ ਸੀਗੇ ਔਰ ਲੁਧਿਆਣੇ ਵਿੱਚ ਸਮਰਾਲਾ ਚੌਂਕ 'ਚ ਉਹਨਾਂ ਨੇ ਆ ਕੇ ਸਪੀਚ ਕੀਤੀ ਸੀ ਔਰ ਇਹ ਇਹ ਗੱਲ ਉਹਨਾਂ ਨੇ ਕਹੀ ਮੰਚ ਦੇ ਉੱਤੋਂ ਕਿ ਮੈਨੂੰ ਲੁਧਿਆਣੇ ਆ ਕੇ ਬੜਾ ਅੱਛਾ ਲੱਗਿਆ।
ਹੂੰ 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 ਜੀ।
ਔਰ ਸੈਕਿੰਡ ਸਾਡਾ ਅਗਲਾ ਸੀਗਾ ਚੈਲੰਜ ਜਿਹੜਾ ਪਾਰਲੀਮੈਂਟ ਦੀਆਂ ਇਲੈਕਸ਼ਨਾਂ।
ਹੂੰ
ਰਾਜਾ ਵੜਿੰਗ ਜੀ ਜਿਹੜੇ ਕਿ ਬੇਸਿਕਲੀ ਉਹ ਪ੍ਰੈਜ਼ੀਡੈਂਟ ਸੀ ਪੰਜਾਬ ਕਾਂਗਰਸ ਦੇ, ਲੇਕਿਨ ਲੁਧਿਆਣਾ ਤੋਂ ਕਦੀ ਇਲੈਕਸ਼ਨ ਨਹੀਂ ਲੜੇ ਸੀ, ਗਿੱਦੜਬਾਹੇ ਤੋਂ ਐਮ ਐਲ ਏ ਸੀ ਅਤੇ ਉਦੋਂ ਉਹਨਾਂ ਨੂੰ ਪਾਰਟੀ ਨੇ ਟਿਕਟ ਦਿੱਤਾ ਪਾਰਲੀਮੈਂਟ ਦਾ ਅਤੇ ਸਾਰਿਆਂ ਨੇ ਮਿਲ ਕੇ ਲੋਕਲ ਜਿਹੜੇ ਸਾਡੇ ਹਲਕਾ ਇੰਚਾਰਜ ਸੀ, ਸਾਡੇ ਵਾਰਡ ਪ੍ਰਧਾਨ, ਬਲੋਕ ਪ੍ਰਧਾਨ, ਸਾਡੇ ਕੌਂਸਲਰਸ, ਐਕਸ ਕੌਂਸਲਰ, ਮਹਿਲਾ ਕਾਂਗਰਸ, ਯੂਥ ਕਾਂਗਰਸ, ਸਾਰਿਆਂ ਨੇ ਮਦਦ ਕਰਕੇ ਉਹ ਰਾਜਾ ਜੀ ਨੂੰ ਇਲੈਕਸ਼ਨ ਜਿਤਾਇਆ।
ਹੂੰ ਜੀ। ਹੂੰ ਹੂੰ ਠੀਕ ਹੈ।
ਨੈਕਸਟ ਸਾਡਾ ਚੈਲੰਜ ਆ ਗਿਆ ਕਾਰਪੋਰੇਸ਼ਨ ਦੀਆਂ ਚੋਣਾਂ ਔਰ with the grace of God and with the blessing of ਮਾਤਾ ਜੀ ਐਂਡ ਵਾਹਿਗੁਰੂ ਜੀ ਦੀ ਕਿਰਪਾ ਦੇ ਨਾਲ ਅਸੀਂ ਥਰਟੀ ਵਨ ਵਾਰਡ ਜਿਹੜੇ ਉਦੋਂ ਜਿੱਤੇ ਔਰ ਜਿਹੜੀ ਮੌਜੂਦਾ ਰੂਲਿੰਗ ਪਾਰਟੀ ਸੀ, they got forty one only.
ਹੂੰ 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 ਹੂੰ
ਔਰ ਜਦ ਕਿ ਫਸਟ ਟਾਈਮ ਇਨ ਹਿਸਟਰੀ ਹੋਇਆ ਡੈਮੋਕ੍ਰੇਸੀ ਦੇ ਵਿੱਚ, ਜਿੰਨੀ ਪੋਲੀਟਿਕਸ ਮੈਂ ਕੀਤੀ from two thousand two, ruling party the mayor ਹਮੇਸ਼ਾ ਬਣਦਾ ਕਿਉਂਕਿ ਲੋਕਾਂ ਦਾ ਚਾਅ ਹੁੰਦਾ ਔਰ ਲੋਕ ਉਹਨਾਂ ਨੂੰ ਜਿਤਾਉਂਦੇ ਆ।
ਹੂੰ ਜੀ। ਬਿਲਕੁਲ। ਹੂੰ
ਫਸਟ ਟਾਈਮ ਹੋਇਆ ਕਿ ਉਹਨਾਂ ਦੇ ਇਕਿਆਲੀ ਰਹਿ ਗਏ, ਉਹਨਾਂ ਕੋਲ ਪੰਦਰਾਂ ਨੰਬਰ ਘੱਟ ਸੀਗੇ, ਦੇ ਮਤਲਬ ਨੀਡ ਸਿਕਸਟੀ ਟੂ।
ਹੂੰ
ਉਹ ਅਗਰ ਉਹ ਵੋਟਰ ਸੂਚੀ 'ਚ ਹੇਰ ਫੇਰ ਨਾ ਕਰਦੇ ਜਾਂ ਬੂਥ ਕੈਪਚਰਿੰਗ ਨਾ ਕਰਦੇ ਜਾਂ ਸਰਕਾਰੀ ਮਸ਼ੀਨਰੀ ਦਾ ਦੁਰਉਪਯੋਗ ਨਾ ਕਰਦੇ ਅਤੇ ਅਸੀਂ ਮੇਅਰ ਵੀ ਆਪਣਾ ਬਣਾ ਜਾਣਾ ਸੀ।
ਹੂੰ ਹੂੰ
ਸੋ ਇਹ ਚੈਲੰਜਿਸ ਤਿੰਨੋਂ ਲੁਧਿਆਣੇ ਦੇ ਕਾਂਗਰਸ ਦੇ ਵਰਕਰਾਂ ਨੇ, ਲੁਧਿਆਣੇ ਦੀ ਲੀਡਰਸ਼ਿਪ ਨੇ, ਸਾਰਿਆਂ ਨੇ ਮਿਲ ਕੇ ਅਸੀਂ ਇਕੱਠਿਆਂ ਨੇ ਲੜੇ ਅਤੇ ਅਸੀਂ ਉਹ 'ਚ ਕਾਮਯਾਬ ਹੋਏ।
ਹੂੰ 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 ਹੂੰ
ਹੁਣ ਜਿਹੜਾ ਸਭ ਤੋਂ ਬਿਗ ਚੈਲੰਜ ਹੈ, ਉਹ ਹੈ ਟੂ ਜ਼ੀਰੋ ਟੂ ਸੈਵਨ ਦੀਆਂ ਵਿਧਾਨ ਸਭਾ ਚੋਣਾਂ।
ਬਿਲਕੁਲ।
ਸੋ ਮੈਂ ਇਹਨੂੰ ਟਫ ਨਹੀਂ ਗਿਣਦਾ ਕਿਉਂਕਿ ਮੰਜ਼ਿਲ ਆਪਣੇ ਆਪ ਬਣਦੀ ਜਾ ਰਹੀ ਹੈ।
ਹੂੰ
ਉਹਦਾ ਇੱਕ ਰੀਜ਼ਨ ਹੈ ਕਿ ਜਿਹੜੇ ਮੌਜੂਦਾ ਸਰਕਾਰ ਦੇ ਲੋਕ ਹੈ, ਚਾਹੇ ਉਹ ਐਮ ਐਲ ਏ ਸਾਹਿਬਾਨ ਹੈ, ਚਾਹੇ ਇਹਨਾਂ ਦੇ ਵਰਕਰ ਸਾਹਿਬਾਨ ਸਾਹਿਬਾਨ ਹੈ, ਉਹਨਾਂ ਦਾ ਪਬਲਿਕ ਨਾਲ ਬਿਹੇਵੀਅਰ, ਸਰਕਾਰੀ ਅਫਸਰਾਂ ਨਾਲ ਬਿਹੇਵੀਅਰ ਇਹੋ ਜਿਹਾ ਹੈ ਕਿ ਹਰ ਬੰਦਾ ਇਹ ਸੋਚ ਰਿਹਾ ਵੀ ਸਵੇਰੇ ਕਿਸ ਤਰੀਕੇ ਵੋਟਾਂ ਪੈ ਜਾਣ ਅਤੇ ਇਹ ਇਹਨਾਂ ਨੂੰ ਪੰਜਾਬ ਤੋਂ ਬਾਹਰ ਕਰ ਦਈਏ।
ਹੂੰ ਜੀ। ਹੂੰ ਹੂੰ
ਸੋ ਸੈਕਿੰਡ ਆਪਸ਼ਨ ਉਹਨਾਂ ਕੋਲ, ਅਗਰ ਉਹ ਬੀਜੇਪੀ ਨੂੰ ਕੋਈ ਬੀਜੇਪੀ ਦੀ ਗੱਲ ਕਰਦਾ ਤਾਂ ਸਭ ਨੂੰ ਪਤਾ ਹੈ ਬੀਜੇਪੀ ਪੰਜਾਬ 'ਚ ਆਪਣੇ ਆਪ ਵਿੱਚ ਨਹੀਂ ਆ ਸਕਦੀ।
ਹੂੰ
ਅਕਾਲੀ ਦਲ ਦੀ ਹਾਲਤ ਪਾਰਲੀਮੈਂਟ ਚੋਣਾਂ 'ਚ ਆਪਾਂ ਦੇਖ ਚੁੱਕੇ ਹਾਂ ਕੀ ਉਹਨਾਂ ਦਾ ਬਣਿਆ।
ਹੂੰ
ਸੋ ਜਿਹੜੇ ਝਾੜੂ ਵਾਲੇ ਹੈ, ਮਤਲਬ ਮੇਰਾ ਖਿਆਲ ਹੈ ਕਿ ਫਸਟ ਐਂਡ ਲਾਸਟ ਹੈ ਉਹਨਾਂ ਦਾ।
ਜੀ।
ਸੋ ਲੋਕਾਂ ਦੀ ਜਿਹੜੀ ਚੁਆਇਸ ਵੀ ਹੈ, ਲੋਕ ਚਾਹੁੰਦੇ ਵੀ ਉਹ ਕਾਂਗਰਸ ਨੂੰ ਚਾਹੁੰਦੇ ਆ।
ਹੂੰ ਜੀ।
ਤੇ ਅਸੀਂ ਮਿਲ ਜੁਲ ਕੇ ਪੂਰੀ ਮਿਹਨਤ ਤੇ ਲਗਨ ਦੇ ਨਾਲ ਕੋਸ਼ਿਸ਼ ਕਰਾਂਗੇ ਦੋ ਹਜ਼ਾਰ ਸਤਾਈ ਦੀਆਂ ਵਿਧਾਨ ਸਭਾ ਚੋਣਾਂ ਜਿਹੜੀਆਂ ਉਹ ਕਾਂਗਰਸ ਪਾਰਟੀ ਨੂੰ ਜਿਤਾਈਏ, ਛੇ ਦੀਆਂ ਛੇ ਸੀਟਾਂ ਅਰਬਨ ਦੀਆਂ ਜਿਹੜੀਆਂ ਕਾਂਗਰਸ ਦੇ ਸਾਡੇ ਕੈਂਡੀਡੇਟ ਜਿੱਤਣ ਔਰ ਸਰਕਾਰ ਬਣੇ।
ਹੂੰ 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 ਹੂੰ
ਔਰ ਜਿਹੜਾ ਪੰਜਾਬ ਦੇ ਵਿੱਚ ਲਾਅ ਐਂਡ ਆਰਡਰ ਦੀ ਹਾਲਤ ਮਾੜੀ ਹੈ, ਜਾਂ ਨਸ਼ਿਆਂ ਦੀ ਗੱਲ ਕਰਦੇ ਹੈ, ਜਾਂ ਇਹ ਕਰਪਸ਼ਨ ਦੀ ਗੱਲ ਕਰਦੇ ਆ, ਜਾਂ ਐਜੂਕੇਸ਼ਨ ਦੀ ਗੱਲ ਕਰਦੇ ਆ, ਜਾਂ ਹੈਲਥ ਦੀ ਗੱਲ ਕਰਦੇ ਆ, ਜਾਂ ਬੁਢਾਪਾ ਪੈਨਸ਼ਨ ਦੀ ਗੱਲ ਕਰਦੇ ਆ, ਜਾਂ ਰੇਤਾ ਫਰੀ ਦੀ ਗੱਲ ਕਰਦੇ, ਇਹ ਸਾਰੇ ਇਸ਼ੂ ਜਿਹੜੇ ਆ ਅਸੀਂ ਆ ਕੇ ਸੋਰਟ ਆਊਟ ਕਰੀਏ।
ਹੂੰ ਜੀ। ਹੂੰ ਹੂੰ ਜੀ। ਸਰ, ਚਲੋ ਇਹ ਪੂਰੇ ਪੰਜਾਬ ਪੱਧਰ ਦੇ ਜਿਹੜੇ ਤੁਸੀਂ ਇਸ਼ੂਜ਼ ਗਿਣਾਏ ਆ, ਜੇ ਲੁਧਿਆਣੇ ਦੀ ਗੱਲ ਕਰੀਏ, ਸਭ ਤੋਂ ਪਹਿਲਾਂ ਦੂਸਰੇ ਮੁੱਦੇ ਤੇ ਛੱਡ ਕੇ ਜੇ ਕਾਂਗਰਸ ਪਾਰਟੀ ਦੀ ਗੱਲ ਕਰੀਏ, ਤੁਹਾਨੂੰ ਨਹੀਂ ਲੱਗਦਾ ਲੁਧਿਆਣੇ ਦੇ ਵਿੱਚ ਲੀਡਰਸ਼ਿਪ ਕ੍ਰਾਈਸਿਸ ਜਿਹੜਾ ਉਹ ਚੱਲ ਰਿਹਾ, ਲੀਡਰਲੈਸ ਲੁਧਿਆਣਾ ਹੋਇਆ ਹੋਇਆ ਕਾਂਗਰਸ ਦੇ ਵੱਲੋਂ, ਕਿਉਂਕਿ ਧੜੇਬਾਜ਼ੀ ਜਿਹੜੀ ਹੈ ਲੁਧਿਆਣੇ ਦੇ ਵਿੱਚ ਬਹੁਤ ਜ਼ਿਆਦਾ ਦੇਖਣ ਨੂੰ ਮਿਲ ਰਹੀ ਹੈ?
ਮੇਰਾ ਮੈਂ ਨਹੀਂ ਸਮਝਦਾ ਜੀ।
ਹਾਂ।
ਦੇਖੋ, ਲੀਡਰ ਤਾਂ ਕਾਂਗਰਸ 'ਚ ਉਹੀ ਨੇ, ਲੀਡਰਲੈਸ ਤਾਂ ਲੁਧਿਆਣੇ ਨੂੰ ਆਪਾਂ ਗਿਣ ਹੀ ਨਹੀਂ ਸਕਦੇ।
ਹੂੰ ਹੂੰ ਕਿਉਂਕਿ ਵੜਿੰਗ ਸਾਹਿਬ ਐਮਪੀ ਨੇ ਇੱਥੋਂ, ਉਹਨਾਂ ਦੇ ਪੂਰੇ ਪੰਜਾਬ ਦੀ ਜ਼ਿੰਮੇਵਾਰੀ ਵੀ ਹੈਗੀ ਹੈ, ਚਲੋ ਆਉਂਦੇ ਜਾਂਦੇ ਰਹਿੰਦੇ ਨੇ। ਉਸ ਤੋਂ ਇਲਾਵਾ ਤੁਹਾਡੀਆਂ ਐਕਟੀਵਿਟੀਜ਼ ਵੀ ਬਹੁਤ ਜ਼ਿਲ੍ਹਾ ਪ੍ਰਧਾਨ ਵੱਲੋਂ ਵਜੋਂ ਹੋ ਕੇ ਬਹੁਤ ਘੱਟ ਨੇ ਲੁਧਿਆਣਾ ਸ਼ਹਿਰ ਦੇ ਵਿੱਚ।
I think ਮੈਂ ਤੁਹਾਨੂੰ ਆਪਣੀਆਂ ਜਿਹੜੀਆਂ ਤਿੰਨ ਸਾਲਾਂ ਦੀਆਂ ਉਪਲਬਧੀਆਂ ਗਿਣਾਈਆਂ ਕਿ ਅਸੀਂ ਆਹ ਇਲੈਕਸ਼ਨ ਜਿੱਤੇ, ਜੇ ਸਾਡੇ ਲੋਕਾਂ ਦੀ ਕਨੈਕਟੀਵਿਟੀ ਲੋਕਾਂ ਨਾਲ ਨਾ ਹੁੰਦੀ, ਪਬਲਿਕ ਨਾਲ ਨਾ ਹੁੰਦੀ, ਤਾਂ I think ਨਾ ਅਸੀਂ ਪਾਰਲੀਮੈਂਟ ਜਿੱਤਦੇ, ਨਾ ਸਾਡੇ ਇਕੱਤੀ ਕੌਂਸਲਰ ਜਿੱਤਦੇ ਅਤੇ ਨਾ ਸਾਡੀਆਂ ਜਿਹੜੀਆਂ ਯਾਤਰਾਵਾਂ ਜਾਂ ਐਜੀਟੇਸ਼ਨਾਂ ਕਾਮਯਾਬ ਹੁੰਦੀਆਂ।
ਹੂੰ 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 ਜੀ। ਹੂੰ
ਤੁਸੀਂ ਅੱਜ ਤੋਂ ਪਹਿਲਾਂ ਕੱਢ ਲਓ ਕਿ ਓਪੋਜੀਸ਼ਨ ਦੇ ਵਿੱਚ ਜਿਹੜੇ ਨੰਬਰ ਹੈ ਤੇਰ੍ਹਾਂ, ਬਾਰ੍ਹਾਂ, ਗਿਆਰ੍ਹਾਂ ਇੰਨੇ ਕੁ ਆਉਂਦੇ ਸੀਗੇ।
ਹੂੰ ਹੂੰ
ਜੇ ਇੱਕ ਇੰਨਾ ਜ਼ਬਰਦਸਤ ਮੈਂਡੇਟ ਮਿਲਿਆ ਹੋਵੇ ਝਾੜੂ ਵਾਲਿਆਂ ਨੂੰ, ਮਤਲਬ ਬਾਨਵੇਂ ਸੀਟਾਂ ਪੰਜਾਬ 'ਚ ਜਿੱਤੀਆਂ ਅਤੇ ਲੁਧਿਆਣੇ ਦੀਆਂ ਡਿਸਟ੍ਰਿਕਟ ਦੀ ਮੈਂ ਗੱਲ ਕਰਾਂ ਪੂਰੇ ਦੀਆਂ, ਚੌਦਾਂ ਦੇ ਵਿੱਚੋਂ ਤੇਰ੍ਹਾਂ ਅਸੀਂ ਹਾਰ ਗਏ ਅਤੇ ਚੌਦ੍ਹਵੀਂ ਅਕਾਲੀ ਦਲ ਨੂੰ ਮਿਲੀ, ਮਤਲਬ ਅਸੀਂ ਤਾਂ ਚੌਦਾਂ ਹੀ ਗਵਾ ਲਈਆਂ।
ਹੂੰ ਹੂੰ ਹੂੰ
ਆਫਟਰ that ਅਸੀਂ Ludhiana corporation out of ninety five, B J P we parliament 'ਚ ਬੜੀਆਂ ਵੋਟਾਂ ਲੈ ਕੇ ਗਈ ਸ਼ਹਿਰਾਂ 'ਚ, ਬਟ ਅਸੀਂ ਇਕੱਤੀ 'ਤੇ, ਬੀ ਜੇ ਪੀ ਉੱਨੀ 'ਤੇ ਅਤੇ ਉਹ ਇਕਿਆਲੀ 'ਤੇ।
ਹੂੰ ਹੂੰ ਹੂੰ
ਜੇ ਲੀਡਰਲੈਸ ਲੁਧਿਆਣਾ ਹੁੰਦਾ ਤੇ ਸਾਡੇ ਕੋਲ ਤਾਂ ਇੱਕ ਵੀ ਕੌਂਸਲਰ ਨਾ ਜਿੱਤਦਾ।
ਹੂੰ
ਸੋ ਸਾਰੇ ਕੰਮ ਕਰ ਰਹੇ। ਡਾਵਰ ਸਾਹਿਬ ਆਪਣੀ ਕੌਂਸਟੀਚੁਐਂਸੀ 'ਚ, ਪਾਂਡੇ ਸਾਹਿਬ ਆਪਣੇ ਹਲਕੇ 'ਚ, ਆਸ਼ੂ ਜੀ ਆਪਣੇ ਹਲਕੇ 'ਚ, ਮੇਰਾ ਇਸ ਕੌਂਸਟੀਚੁਐਂਸੀ ਹੈ, ਬੈਂਸ ਬ੍ਰਦਰ ਆਪਣੇ ਹਲਕੇ 'ਚ ਕਰ ਰਹੇ ਹੈ, ਚੀਮਾ ਜੀ ਜਦੋਂ ਜਿੰਨਾ ਕੋ ਕਰ ਰਹੇ ਆ ਉਹ ਵੀ ਮਿਹਨਤ ਕਰ ਰਹੇ ਆ।
ਹੂੰ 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 ਹੂੰ
ਹਰ ਬੰਦਾ ਆਪਣੀ ਆਪਣੀ ਜਗ੍ਹਾ 'ਤੇ ਮਿਹਨਤ ਕਰ ਰਿਹਾ। ਹਾਂ, ਇੱਕ ਚੀਜ਼ ਜ਼ਰੂਰ ਹੈ, ਤਰੀਕੇ ਅਲੱਗ ਹੋ ਸਕਦੇ ਆ, ਆਪਸ ਵਿੱਚ ਥੋੜ੍ਹਾ ਬਹੁਤਾ ਡਿਫਰੈਂਸ ਓਪੀਨੀਅਨ ਹੋ ਸਕਦਾ, but for Congress and against ਝਾੜੂ we all are united.
ਹੂੰ ਜੀ। ਹੂੰ ਹੂੰ ਪਰ ਲੱਗਦਾ ਨਹੀਂ ਕਿ ਕਾਂਗਰਸ ਦੀ ਉੱਦਾਂ ਪੋਜੀਸ਼ਨ ਜੇ ਸਟਰੋਂਗ ਹੁੰਦੀ ਹੈ, ਇਹ ਡਿਫਰੈਂਟ ਡਿਫਰੈਂਸ ਆਫ ਓਪੀਨੀਅਨ ਹੀ ਜਿਹੜਾ ਨੁਕਸਾਨ ਕਰ ਜਾਂਦੀ ਹੈ, ਕਿਉਂਕਿ ਇੱਕ ਝੰਡਾ ਦੇ ਨੀਚੇ ਸਾਰੇ ਨਹੀਂ ਆਉਂਦੇ। ਇੱਕ ਜੇਕਰ ਸਰਕਾਰ ਨੂੰ ਵੀ ਜੇ ਸੱਤਾ ਧਿਰ ਨੂੰ ਘੇਰਨਾ ਹੈ ਤਾਂ ਉਹ ਕਾਂਗਰਸ ਦੀ ਐਕਟੀਵਿਟੀ ਉਸ ਪੱਧਰ ਦੀ ਨਹੀਂ ਦਿਖ ਰਹੀ, ਕੋਈ ਧਰਨੇ ਨਹੀਂ ਦਿਖ ਰਹੇ, ਕੋਈ ਆਪੋਜੀਸ਼ਨ ਜਿਹੜਾ ਰੋਲ ਨਿਭਾਉਣਾ ਚਾਹੀਦਾ ਉਹ ਨਹੀਂ ਦਿਖ ਰਿਹਾ, ਚਾਹੇ ਉਹ ਕਾਰਪੋਰੇਸ਼ਨ ਦੀਆਂ ਕੋਈ ਪਾਲਿਸੀਜ਼ ਨੂੰ ਹੋਣ ਜਾਂ ਉੱਦਾਂ ਹੋਵੇ। ਅੱਗੇ ਕਾਂਗਰਸ ਦੇ ਜਿਹੜੇ ਵਰਕਰ ਨੇ ਵੱਧ ਚੜ੍ਹ ਕੇ ਧਰਨਾ ਲਗਾਉਂਦੇ ਦਿਖਦੇ ਹੁੰਦੇ ਸੀਗੇ, ਹੁਣ ਕੋਈ ਐਕਟੀਵਿਟੀ ਨਹੀਂ ਲੁਧਿਆਣਾ ਸ਼ਹਿਰ ਦੇ ਵਿੱਚ ਦਿਖਦੀ।
ਦੇਖੋ, ਉਹਦੇ 'ਚ ਨਾ ਬਹੁਤ ਬੜਾ ਰੀਜ਼ਨ ਇਹ ਹੈ ਕਿ ਜਦੋਂ ਸਾਡੇ ਹੱਥੋਂ ਇਹ ਸੱਤਾ ਗਈ ਤੇ ਲੋਕਾਂ ਨੇ ਬਹੁਤ ਵੱਡਾ ਫੇਰ ਬਦਲ ਕੀਤਾ ਸੀ, ਮਤਲਬ ਇਹਨਾਂ ਨੂੰ ਭਰ ਭਰ ਕੇ ਵੋਟਾਂ ਪਾਈਆਂ।
ਹੂੰ ਬਿਲਕੁਲ ਬਿਲਕੁਲ।
ਅਸੀਂ ਕੀ ਸੋਚ ਰਹੇ ਸੀਗੇ ਕਿ ਅਸੀਂ ਡੇ ਵਨ ਤੋਂ ਐਜੀਟੇਸ਼ਨ ਸਟਾਰਟ ਕਰਦੇ ਹਾਂ ਤੇ ਲੋਕਾਂ ਨੇ ਇਹਨਾਂ ਨੂੰ ਮੈਂਡੇਟ ਦਿੱਤਾ, ਲੈਟ them, ਉਹਨਾਂ ਨੂੰ ਆਪਣਾ ਕੰਮ ਕਰਨ ਦਈਏ।
ਹੂੰ ਜੀ।
ਉਹ ਫ੍ਰੀ ਹੈਂਡ ਅਸੀਂ ਦੇ ਤੇ ਤਾਂ ਕਿ ਲੋਕਾਂ ਨੂੰ ਇਹਨਾਂ ਦਾ ਕੰਮ ਕਰਨ ਦਾ ਤਰੀਕਾ ਸਮਝ ਆਏ। ਦੇਖੋ, ਜੇ ਲੋਕਾਂ ਨੇ ਉਦੋਂ ਸਾਨੂੰ ਆਊਟ ਆਫ ਪਾਵਰ ਕੀਤਾ, ਇਹਨਾਂ ਨੂੰ ਲੈ ਕੇ ਆਏ, ਉਹਨਾਂ ਦੀ ਸੋਚ ਕੀ ਸੀਗੀ ਕਿ they they perform better than us, ਠੀਕ ਹੈ।
ਜੀ। ਹੂੰ ਬਿਲਕੁਲ ਬਿਲਕੁਲ ਬਦਲਾਅ ਦੀ ਨੀਤੀ ਸੀ ਉਹਨਾਂ ਦੀ।
ਹਾਂ, so five years is a long time, okay.
ਹੂੰ
ਜੇ ਅਸੀਂ ਪਹਿਲੇ ਸਾਲ ਤੋਂ ਇਹਨਾਂ ਦੇ ਖਿਲਾਫ ਬੋਲਣਾ ਸ਼ੁਰੂ ਕਰ ਦਿੰਦੇ ਤੇ ਫਿਰ ਗੱਲ ਬਣਨੀ ਨਹੀਂ ਸੀ।
ਹੂੰ ਬਿਲਕੁਲ ਸੀ।
ਅੱਜ ਇਸ਼ੂ ਆ ਗਿਆ ਵੀ ਚਾਰ ਸਾਲ ਬੀਤ ਗਏ, ਹਜ਼ਾਰ ਰੁਪਇਆ ਨਹੀਂ ਮਿਲਿਆ, ਪੈਨਸ਼ਨ ਪੰਦਰਾਂ ਸੌ ਦੀ ਪੱਚੀ ਸੌ ਨਹੀਂ ਹੋਈ, ਜਿਹੜੀ ਕਰਪਸ਼ਨ ਦੀ ਗੱਲ ਕਰਦੇ ਸੀ ਉਹ ਸੌ ਰੁਪਏ ਦੀ ਜਗ੍ਹਾ ਪੰਜ ਸੌ ਹੋ ਗਈ, ਜਿਹੜੀ ਡਿਵੈਲਪਮੈਂਟ ਦੀ ਗੱਲ ਕਰਦੇ ਸੀ, ਤੁਸੀਂ ਦੇਖੋ ਐਜੂਕੇਸ਼ਨ ਲੈ ਕੇ ਗੱਲ ਕਰਦੇ ਸੀਗੇ, ਲੁਧਿਆਣੇ ਦੀ ਗੱਲ ਕਰ ਲੈਂਦੇ ਹਾਂ, ਕਿਹੜਾ ਨਵਾਂ ਸਕੂਲ ਬਣਿਆ, ਕਿਹੜਾ ਨਵਾਂ ਕਾਲਜ ਬਣਿਆ?
ਹੂੰ ਹੂੰ ਹੂੰ
ਜੋ ਅਸੀਂ ਬਣਾਇਆ ਉਹਨੂੰ ਹਾਈਲਾਈਟ ਕਰ ਰਹੇ ਆ।
ਹੂੰ
ਅਗਰ ਆਪਾਂ ਹੈਲਥ ਦੀ ਗੱਲ ਕਰੀਏ ਤੇ ਮੁਹੱਲਾ ਕਲੀਨਿਕ ਜ਼ਰੂਰ ਬਣ ਗਏ, ਪੱਚੀ ਪੱਚੀ ਲੱਖ ਖਰਚ ਕਰਤਾ।
ਬਿਲਕੁਲ।
ਸਿਵਲ ਹਸਪਤਾਲ ਦਾ ਕੀ ਹਾਲ ਹੈ?
ਹੂੰ
ਜਿਹੜੀਆਂ ਸਾਡੀਆਂ ਆ ਮਦਰ ਚਾਈਲਡ ਹਸਪੀਟਲ ਹੈ, ਇਹ ਛੇ ਹੈ, ਬਿਲਡਿੰਗਾਂ ਖੜ੍ਹੀਆਂ, ਅੰਦਰ ਨਾ ਇਕਵਿਪਮੈਂਟਸ ਹੈ ਨਾ ਡਾਕਟਰ ਹੈ, ਇਹਦਾ ਕੀ ਹਾਲ ਹੈ?
ਹੂੰ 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 ਹੂੰ
ਹਾਂ, ਇੰਨਾ ਜ਼ਰੂਰ ਹੈ ਵੀ ਲੋਕਾਂ ਦੀ ਹਾਰਡ ਮਨੀ ਜਿਹੜੀ ਹੈ ਇਹਨਾਂ ਨੇ ਐਡਵਰਟਾਈਜ਼ਮੈਂਟ 'ਤੇ ਖਰਚ ਕਰਤੀ। ਹੁਣ ਨਾ ਉਹ ਲੁਧਿਆਣੇ 'ਚੋਂ ਦੋ ਰਾਜ ਸਭਾ ਮੈਂਬਰ, ਸੋਰੀ, ਇੱਕ ਮਿਨਿਸਟਰ ਬਣ ਗਏ, ਇੱਕ ਉਹ ਰਾਜ ਸਭਾ ਮੈਂਬਰ ਬਣ ਗਏ।
ਹੂੰ ਬਿਲਕੁਲ। ਇੱਕ ਰਾਜ ਸਭਾ ਮੈਂਬਰ, ਬਿਲਕੁਲ।
ਬਿਗ ਗਨ ਸ਼ੋਟ ਨੇ ਦੋਨੋਂ, ਚੰਗੇ ਪੈਸੇ ਵਾਲੇ ਆ।
ਹੂੰ
ਇੱਕ ਪੋਸਟ ਤੋਂ ਆਇਆ, ਮੰਤਰੀ ਬਣਿਆ, ਕਾਫੀ ਲੰਮਾ ਟਾਈਮ ਹੋ ਗਿਆ ਨਾ। ਕਿਆ ਬਦਲਾਅ ਆ ਗਿਆ ਲੁਧਿਆਣੇ ਦੇ ਵਿੱਚ?
ਹੂੰ
ਕਿਆ ਚੇਂਜ ਆ ਗਿਆ? ਕਿਆ ਉਹਨਾਂ ਨੇ ਲੁਧਿਆਣੇ ਦੇ ਲੋਕਾਂ ਦਾ ਫਾਇਦਾ ਕਰਤਾ? ਹੁਣ ਦੂਜੇ ਵੀ ਆ ਗਏ, ਉਹਨਾਂ ਨੂੰ ਵੀ ਦੇਖ ਲਾਂਗੇ। ਸੋ ਅਸੀਂ
ਸਵਾਲ ਉਹੀ ਹੈ ਨਾ ਸਰ, ਆਪੋਜੀਸ਼ਨ ਪੁੱਛੇ ਵੀ ਕਿੱਥੇ ਹੈ ਡਿਵੈਲਪਮੈਂਟ, ਜਿਹੜੇ ਤੁਸੀਂ ਵਾਅਦੇ ਕੀਤੇ ਸੀ, ਆਪੋਜੀਸ਼ਨ ਪੁੱਛੇ ਆਏ ਮੈਦਾਨ ਦੇ ਵਿੱਚ?
ਮੈਂ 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 ਹੁਣ ਮੈਂ ਹੁਣ ਮੈਂ ਉਸ ਗੱਲ ਤੇ ਉਸ ਗੱਲ ਤੇ ਆ ਰਿਹਾ। ਹੁਣ ਜਿਹੜਾ ਇਹਨਾਂ ਨੂੰ ਟਾਈਮ ਦੇਣਾ ਸੀ, ਅਸੀਂ ਦੇ ਦਿੱਤਾ।
ਜੀ।
ਨਾਓ ਇਹ ਕੁਐਸਚਨ ਵੀ ਤਿਆਰ ਨੇ, ਇਹ ਐਜੀਟੇਸ਼ਨਾਂ ਵੀ ਤਿਆਰ ਨੇ, ਇਹਨਾਂ ਦਾ ਘਿਰਾਵ ਦੀ ਵੀ ਤਿਆਰੀ ਹੈ।
ਹੂੰ ਹੂੰ
ਸਿਰਫ ਕੀ ਹੁੰਦਾ, ਜਿਹੜੇ ਲਾਈਕ ਮਾਈਂਡਡ ਪੀਪਲ ਹੈ, ਬੁੱਧੀਜੀਵੀ ਲੋਕ ਹੈ, ਜਦੋਂ ਅਸੀਂ ਪਹਿਲਾਂ ਹੀ ਰੌਲਾ ਪਾਉਂਦੇ ਸੀ ਨਾ ਤੇ ਉਦੋਂ ਇਹ ਗੱਲ ਸਾਨੂੰ ਕੁਐਸਚਨ ਕਰਦੇ ਸੀ, ਯਾਰ ਤੁਹਾਡੇ ਤੋਂ ਤਾਕਤ ਤੋਂ ਬਿਨਾਂ ਰਿਹਾ ਨਹੀਂ ਜਾਂਦਾ, ਟਿਕ ਜੋ, ਉਹਨਾਂ ਨੂੰ ਕੰਮ ਕਰ ਲੈਣ ਦਿਓ।
ਹੂੰ ਹੂੰ
ਅਸੀਂ ਸੋਚਿਆ ਵੀ ਲੈਟ them, ਮਤਲਬ ਉਹਨਾਂ ਨੂੰ ਫ੍ਰੀ ਹੈਂਡ ਦੇ ਦਈਏ, ਉਹਨਾਂ ਨੂੰ ਆਪਣੇ ਤਰੀਕੇ ਨਾਲ ਕੰਮ ਕਰਨ ਦੀ।
ਹੂੰ
ਉਹਨਾਂ ਨੇ ਜੋ ਕਰਤਾ ਸਾਰਿਆਂ ਦੇ ਸਾਹਮਣੇ ਆ ਗਿਆ।
ਹੂੰ
ਹੁਣ ਤੁਸੀਂ ਮੇਰਾ ਖਿਆਲ ਹੈ ਕਿ ਆਫਟਰ ਵਨ ਮੰਥ ਤੁਹਾਡਾ ਇਹ ਕੁਐਸਚਨ ਖਤਮ ਹੋ ਜਾਏਗਾ ਆਪੋਜੀਸ਼ਨ ਵਾਲਾ, ਹਾਂ ਵੀ ਇਹ ਐਜੀਟੇਸ਼ਨਾਂ ਨਹੀਂ ਹੋ ਰਹੀਆਂ, ਇਹ ਕੁਛ ਨਹੀਂ ਹੋ ਰਿਹਾ।
ਹੂੰ ਠੀਕ ਹੈ। ਹਾਂ ਹਾਂ
ਸਮਾਂ, ਕਿਉਂਕਿ ਕਾਰਪੋਰੇਸ਼ਨ ਦਾ ਜੀ ਸਾਲ ਹੋਇਆ ਬਣੇ ਨੂੰ ਅਜੇ।
ਹੂੰ
ਅਸੀਂ ਪਹਿਲੇ ਹੀ ਰੌਲਾ ਪਾ ਲਈਏ ਤੇ ਫਿਰ ਉਹ ਕਹਿੰਦੇ ਜੀ ਹਜੇ ਤੱਕ ਅਸੀਂ ਸਮਝ ਰਹੇ ਹਾਂ ਜੀ ਕੰਮ ਕਰਨਾ।
ਹੂੰ
ਐਮ ਐਲ ਏ ਵਿਚਾਰੇ ਜਿਹੜੇ ਬਣ ਕੇ ਆਏ ਨੇ, ਉਹਨਾਂ ਨੂੰ ਕਲੈਰਿਟੀ ਹੈ ਕਿ ਦੁਬਾਰਾ ਜ਼ਿੰਦਗੀ 'ਚ ਮੌਕਾ ਮਿਲਣਾ ਨਹੀਂ। ਅੱਧੇ ਤਾਂ ਕਾਂਗਰਸ ਪਾਰਟੀ ਨੂੰ ਅਪਰੋਚ ਕਰਨਾ ਸ਼ੁਰੂ ਕਰ ਗਏ ਵੀ ਸਾਨੂੰ ਆਪਣੇ ਵੱਲੋਂ ਲੜਾਓ।
ਹੂੰ ਹੂੰ ਠੀਕ ਹੈ।
ਲੇਕਿਨ ਅਸੀਂ ਵੀ ਹਾਈ ਕਮਾਂਡ ਨੂੰ ਵੀ ਹੱਥ ਜੋੜ ਤੇ ਵੀ ਸਾਡੇ ਤਰਸ ਖਾ ਲੈਣਾ ਕਿ ਜਿਨ੍ਹਾਂ ਨੇ ਇਹਨਾਂ ਦੀ ਤਸ਼ੱਦਦ ਸਹੀ ਹੈ, ਧੱਕੇ ਸਹੀ ਹੈ, ਟਿਕਟਾਂ ਦੇਣੀਆਂ ਤੇ ਉਹਨਾਂ 'ਚ ਦੇਣਾ, ਵੀ ਇਹਨਾਂ ਦੇ ਕਿਰਪਾ ਨਾ ਕਰ ਦੇਣਾ।
ਹੂੰ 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 ਤਲਵਾਰ ਸਾਹਿਬ, ਇਹ ਵੀ ਚਰਚਾ ਚੱਲ ਰਹੀ ਹੈ ਲੁਧਿਆਣੇ ਵਿੱਚ ਕਿ ਜਿਹੜੇ ਤੁਸੀਂ ਗਰੁੱਪ ਚੋਂ, ਤੁਸੀਂ ਵੜਿੰਗ ਸਾਹਿਬ ਹੋਰਾਂ ਦੇ ਗਰੁੱਪ ਚੋਂ, ਦੂਜੇ ਗਰੁੱਪ ਨਾਰਾਜ਼ ਹੋ ਗਿਆ ਕਿ ਕਹਿੰਦੇ ਵੜਿੰਗ ਸਾਹਿਬ ਦੇ ਗਰੁੱਪ ਦੀ ਸੁਣੀ ਗਈ ਹੈ ਉੱਤੇ ਤੱਕ, ਹਾਈ ਕਮਾਂਡ ਤੱਕ, ਦੂਜੇ ਗਰੁੱਪ ਦੀ ਨਹੀਂ ਸੁਣੀ ਗਈ।
I think ਕੋਈ ਵੀ ਗੱਡੀ ਹੈ, ਕੋਈ ਜਹਾਜ਼ ਹੈ ਨਾ, ਕੋਈ ਬੱਸ ਹੈ, ਕੋਈ ਕਾਰ ਹੈ, ਉਹਦਾ ਜਿਹੜਾ ਡਰਾਈਵਰ ਹੈ ਉਹ ਇੱਕ ਹੁੰਦਾ, ਨਾਲ ਕੰਡਕਟਰ ਹੁੰਦੇ ਆ ਜਾਂ ਸਵਾਰੀਆਂ ਹੁੰਦੀਆਂ, ਠੀਕ ਹੈ।
ਹੂੰ ਹਾਂ ਹੂੰ ਜੀ।
ਜਿਹੜਾ ਪੰਜਾਬ ਦਾ ਪ੍ਰਧਾਨ ਹੈ ਜਾਂ ਜਿਹੜਾ ਆਲ ਇੰਡੀਆ ਨੈਸ਼ਨਲ ਕਾਂਗਰਸ ਦਾ ਪ੍ਰਧਾਨ ਹੈ, ਖੜਗੇ ਸਾਹਿਬ ਜਾਂ ਅਮਰਿੰਦਰ ਸਿੰਘ ਰਾਜਾ ਵੜਿੰਗ, they are our captain.
ਹਾਂ ਹੂੰ
ਅਸੀਂ ਉਹਨਾਂ ਦੇ ਪਿੱਛੇ ਸਿਪਾਹੀ ਹਾਂ, ਠੀਕ ਹੈ, ਉਹਨਾਂ ਦੇ ਪਿੱਛੇ ਜਾ ਕੇ ਅਸੀਂ ਮੋਰਚਾ ਸਾਂਭਣਾ।
ਹੂੰ ਹੂੰ
ਉਹ ਹੁਣ ਜੇ ਪਾਰਟੀ ਨੇ ਰਾਜਾ ਵੜਿੰਗ ਨੂੰ ਪ੍ਰਧਾਨ ਬਣਾਇਆ ਤੇ ਨੈਚੁਰਲੀ ਉਹਦੀ ਓਪੀਨੀਅਨ ਮੈਟਰ ਕਰੇਗੀ ਟੀਮ ਬਣਾਉਣ ਵਾਸਤੇ।
ਹੂੰ ਜੀ। ਹੂੰ
ਸੋ ਇਹ ਤਾਂ ਹੈ ਨਹੀਂ ਗਾ ਕਿ ਉਹ ਇੱਕ ਪ੍ਰਧਾਨ ਬਣਾਤਾ ਤੇ ਦੂਜਾ ਕੁਝ ਹੋਰ ਬਣਾ ਦੋ ਤੇ ਉਹ ਆਪਸ ਵਿੱਚ ਲੜੀ ਜਾਣ।
ਹੂੰ ਹੂੰ
ਲੇਕਿਨ ਕਿਸੇ ਦੀ ਚੱਲੀ ਜਾਂ ਨਾ ਚੱਲੀ ਉਹ ਬਾਅਦ ਦੀਆਂ ਗੱਲਾਂ।
ਹੂੰ
ਇਹ ਪਹਿਲੀ ਵਾਰੀ ਕਾਂਗਰਸ ਨੇ ਕੀਤਾ ਸੀਗਾ ਕਿ ਅਬਜ਼ਰਵਰ ਭੇਜੇ, ਅਬਜ਼ਰਵਰ ਨੇ ਸਾਰਿਆਂ ਦੀ ਇੰਟਰਵਿਊ ਲਿੱਤੀ, ਸਾਰਿਆਂ ਨੂੰ ਸੁਣਿਆ, then they make a panel.
ਹੂੰ ਹੂੰ ਠੀਕ ਹੈ। ਹੂੰ
Panel ਬਣਨ ਤੋਂ ਬਾਅਦ ਉੱਪਰ ਗਿਆ, ਉੱਪਰ ਉਹਦੀ ਸਕਰੂਟਨੀ ਹੋਈ, then ਕਾਲਸ ਆਈਆਂ ਸਾਡੇ ਬਲੋਕ ਪ੍ਰਧਾਨਾਂ ਨੂੰ ਵੀ ਤੁਸੀਂ ਕੀ ਚਾਹ ਰਹੇ ਹੋ, ਤੇ ਉਹਨਾਂ ਦੀ ਕਾਲਸ ਤੋਂ ਬਾਅਦ ਉਹ ਸਾਰਾ ਡਾਟਾ ਇਕੱਠਾ ਕਰਨ ਤੋਂ ਬਾਅਦ then ਤੁਸੀਂ ਦੇਖੋ ਡੈਨੀ ਜੀ ਸਾਡੇ ਆਲ ਇੰਡੀਆ ਕਾਂਗਰਸ ਦੇ ਸੈਕਟਰੀ ਹੈ, ਲੈਵਲ ਕੀ ਹੈ, ਤੇ ਉਹ ਬਣਾ ਦੇ ਪ੍ਰਧਾਨ।
ਹੂੰ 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 ਹੂੰ
ਗੁਰਸ਼ਰਨ ਕੌਰ ਰੰਧਾਵਾ ਮਹਿਲਾ ਕਾਂਗਰਸ ਦੀ ਪੰਜਾਬ ਦੀ ਪ੍ਰਧਾਨ ਹੈ, ਤੇ ਉਹਨੂੰ ਦਿਹਾਤੀ ਦਾ ਪਟਿਆਲੇ ਦਾ ਪ੍ਰਧਾਨ ਬਣਾਤਾ।
ਹੂੰ
ਕਾਂਗਰਸ ਦਾ ਹੁਣ ਬੜੀ ਕਲੈਰਿਟੀ ਹੈ ਕਿ ਉਹਨਾਂ ਨੇ ਹੁਣ ਰਿਜ਼ਲਟ ਲੈਣੇ ਆ।
ਬਿਲਕੁਲ।
ਜਿਹੜਾ ਬੰਦਾ ਰਿਜ਼ਲਟ ਨਹੀਂ ਦੇਗਾ ਉਹਨੂੰ ਫਿਰ ਜੋ ਥੋੜ੍ਹਾ ਜਿਹਾ ਮਤਲਬ ਐਕਟਿਵ ਪੋਲੀਟਿਕਸ ਤੋਂ ਥੋੜ੍ਹਾ ਜਿਹਾ ਹਟ ਹਟਾ ਦੇਣਗੇ, ਮੀਨਸ ਬਾਹਰ ਨਹੀਂ ਕੱਢਣਾ ਵੀ ਭਾਈ ਇੱਥੇ ਇਹਨੂੰ ਕੰਮ ਕਰ ਲੈਣ ਜਿਹੜਾ ਕੰਮ ਕਰਨਾ ਚਾਹੁੰਦਾ।
ਹੂੰ ਹੂੰ ਜੀ।
ਇੱਕ ਜਗ੍ਹਾ ਸਾਡਾ ਬਿਲਕੁਲ ਹੀ ਵਰਕਰ ਹੈ, ਉਹਨੂੰ ਜਾ ਕੇ ਪ੍ਰਧਾਨ ਬਣਾ ਤਾ।
ਹੂੰ
ਸੋ ਮੈਂ ਰਾਜਾ ਵੜਿੰਗ ਦੇ ਨੇੜੇ ਆ, ਮੇਰੀ ਕਾਬਲੀਅਤ ਇਹ ਨਹੀਂ ਹੈ। ਰਾਜਾ ਵੜਿੰਗ ਦੇ ਆਉਣ ਤੋਂ ਪਹਿਲਾਂ ਦੋ ਹਜ਼ਾਰ ਦੋ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਮੈਂ ਲਗਾਤਾਰ ਤਿੰਨ ਵਾਰ ਕਾਰਪੋਰੇਸ਼ਨ ਦੀਆਂ ਚੋਣਾਂ ਜਿੱਤੀਆਂ।
ਹੂੰ ਹੂੰ ਹੂੰ
ਦੋ ਹਜ਼ਾਰ ਸਤਾਰਾਂ ਜਦੋਂ ਮੈਂ ਐਮ ਐਲ ਏ ਦੀ ਟਿਕਟ ਮੈਨੂੰ ਮਿਲੀ, ਉਦੋਂ ਰਵਨੀਤ ਸਿੰਘ ਬਿੱਟੂ ਮੈਂਬਰ ਪਾਰਲੀਮੈਂਟ ਸੀਗੇ, ਰਾਜਾ ਵੜਿੰਗ ਤਾਂ ਕੁਛ ਨਹੀਂ ਸੀਗਾ, ਉਹ ਮੇਰੇ ਮੇਰਾ ਕੁਲੀਗ ਸੀ ਐਮ ਐਲ ਏ।
ਹੂੰ ਹੂੰ
ਅਤੇ ਉਦੋਂ ਮੈਂ ਇਲੈਕਸ਼ਨ ਲੜਿਆ, ਲੋਕਾਂ ਨੇ ਜਿਤਾ ਤਾ, ਪਾਰਟੀ ਨੇ ਸਪੋਰਟ ਕੀਤੀ।
ਜੀ।
ਹੁਣ ਬਾਈ ਦੇ ਵਿੱਚ ਜਦੋਂ ਅਸੀਂ ਇਲੈਕਸ਼ਨ ਲੂਜ਼ ਕਰ ਗਏ, ਉਦੋਂ ਦੇ ਹਾਲਾਤ ਕੀ ਸੀਗੇ?
ਹੂੰ
ਕਿਹੜਾ ਬੰਦਾ ਸੀਗਾ ਲੁਧਿਆਣੇ 'ਚ ਜਿਹੜਾ ਛਾਤੀ ਠੋਕ ਕੇ ਕਹਿੰਦੇ ਮੈਨੂੰ ਪ੍ਰਧਾਨ ਬਣਾ ਦਿਓ ਜੀ ਮੈਂ ਤਿਆਰ? ਉਹ ਤਾਂ ਹਾਲਾਤ ਹੀ ਬੜੇ ਵਰਸ ਸੀ।
ਹੂੰ ਹੂੰ
ਪਾਰਟੀ ਨੇ ਜ਼ਿੰਮੇਵਾਰੀ ਪਾਈ ਵੀ ਇਹ ਕੰਮ ਤੁਸੀਂ ਕਰਨਾ।
ਹੂੰ
ਤਿੰਨ ਸਾਲ ਜਿੰਨੇ ਜੋਗੇ ਸੀਗੇ ਕੀਤਾ, ਜੇ ਪਾਰਟੀ ਨੂੰ ਲੱਗਿਆ ਕਿ ਅੱਗੋਂ ਕਰ ਸਕਦੇ ਤਾਂ ਜ਼ਿੰਮੇਵਾਰੀ ਦੇ ਤੀ।
ਹੂੰ ਹੂੰ
ਬਾਕੀ ਮਤਲਬ ਇਹਦੇ 'ਚ ਉਹ ਨਹੀਂ ਹੈ ਕੋਈ ਐਵੇਂ ਕਵੇ ਕਿ ਸਾਡੀ ਸੁਣੀ ਗਈ ਹੈ ਉਹਦੀ ਨਹੀਂ ਸੁਣੀ ਗਈ।
ਹੂੰ
This is not like this, we all are Congressman.
ਜੀ। ਹਾਂ
ਹੁਣ ਤੁਸੀਂ ਇੱਕ ਸੌ ਸਤਾਰਾਂ ਟਿਕਟਾਂ ਵੰਡਣੀਆਂ, ਸਾਡੇ ਵਾਰਡ ਪਚਾਨਵੇਂ ਕੌਂਸਲਰ ਦੀਆਂ ਟਿਕਟਾਂ ਵੰਡਣੀਆਂ, ਬਲੋਕ ਪ੍ਰਧਾਨ ਬਾਰਾਂ ਬਣਨੇ ਆ, ਤੁਸੀਂ ਸਾਰਾ ਕੁਝ ਸਾਰਿਆਂ ਨੂੰ ਕਿੱਥੋਂ ਦੇ ਸਕਦੇ ਹੋ?
ਬਿਲਕੁਲ। ਹੂੰ ਹੂੰ ਹੂੰ
This is not possible. ਇਹ ਅਗਰ ਕੋਈ ਐਲੀਗੇਸ਼ਨ ਹੈ, this is ਟੋਟਲੀ false and baseless.
ਹਾਂ ਹਾਂ, ਜਾਂਦੇ ਜਾਂਦੇ ਸਰ ਆਖਰੀ ਸਵਾਲ, ਪੁਰਾਣੀ ਕਾਂਗਰਸ ਹੁਣ ਇਕਜੁੱਟ ਕਦੋਂ ਦਿਖੇਗੀ ਮੈਦਾਨ ਦੇ ਵਿੱਚ, ਜਦੋਂ ਆਪੋਜੀਸ਼ਨ ਨੂੰ ਘੇਰਦੀ ਹੋਵੇਗੀ, ਕਿੰਨੀ ਕੁ ਦੇਰ 'ਚ ਦਿਖੇਗੀ?
ਮੇਰਾ ਖਿਆਲ ਹੈ ਕਿ ਆ ਨਵੰਬਰ ਦਸੰਬਰ ਨਾ ਥੋੜ੍ਹਾ ਜਿਹਾ ਤਿਉਹਾਰ ਅਤੇ ਠੰਡ ਦਾ ਮਾੜਾ ਹਲਕਾ ਵਾਲਾ ਮੌਸਮ, ਤੁਹਾਨੂੰ ਜਨਵਰੀ ਦੇ ਵਿੱਚ ਕਾਂਗਰਸ, ਮਤਲਬ ਸੜਕਾਂ 'ਤੇ ਨਹੀਂ ਕਹੂੰਗਾ, ਸੜਕਾਂ 'ਤੇ ਇਹ ਲੋਕ ਹੋਣਗੇ ਜਿਹੜੇ ਰੂਲਿੰਗ ਪਾਰਟੀ ਦੇ, ਅਤੇ ਕਾਂਗਰਸ ਜਿਹੜਾ ਇਹਨਾਂ ਨੂੰ ਬੇਨਕਾਬ ਕਰੇਗੀ ਯੂਨਾਈਟਿਡ ਹੋ ਕੇ।
ਹੈ ਹੈ ਹੂੰ
ਜਿਹੜੇ ਮੈਨੂੰ ਸਾਰਿਆਂ ਨੇ ਇੱਕ ਸਵਾਲ ਕੀਤਾ ਸੀਗਾ ਵੀ ਲੁਧਿਆਣੇ 'ਚ ਆ ਗਰੁੱਪ ਹੈ, ਦੇਖੋ ਗਰੁੱਪ ਹੈ ਹੀ ਨਹੀਂ ਗਾ, ਆਪਾਂ ਆਪਸ 'ਚ ਆ, ਸੋਚ ਹੈ ਨਾ ਥੋੜ੍ਹੀ ਅਲੱਗ ਅਲੱਗ ਹੈ।
ਹੂੰ ਹੂੰ
ਅਗਰ ਜਿਹੜਾ ਸਾਡਾ ਵਿਧਾਨ ਸਭਾ ਦਾ ਇਲੈਕਸ਼ਨ ਹੋਇਆ ਸੀ, ਹਾਂ ਵਿਧਾਨ ਸਭਾ ਦਾ ਚੋਣ ਹੋਈ ਸੀ, ਠੀਕ ਹੈ, ਉਹਦੇ 'ਚ ਜਿੰਨੇ ਜੋਗੇ ਸੀਗੇ ਸਾਰਿਆਂ ਨੇ ਪਾਰਟੀਸਪੇਟ ਕੀਤਾ ਸੀ।
ਨਾਰਾਜ਼ਗੀਆਂ ਨੇ, ਸੋਚ ਅਲੱਗ ਹੈ। ਹੂੰ ਹੂੰ
that's why ਸਾਡਾ ਫਰਕ ਜਿਹੜਾ ਉਹ ਦਸ ਹਜ਼ਾਰ ਦਾ ਸੀਗਾ।
ਹੂੰ
ਅਦਰਵਾਈਜ਼ ਜਿਹੜੀ ਬਾਈ ਇਲੈਕਸ਼ਨ ਹੈ ਉਹ ਤਾਂ ਬਾਈ ਬਾਈ ਤੇਤੀ ਹਜ਼ਾਰ ਤੋਂ ਜਿੱਤ ਕੇ ਆਉਂਦੇ ਆ।
ਹੂੰ
ਸੋ ਕੁਛ ਵੀ ਇਹੋ ਜਿਹਾ ਨਹੀਂ, ਉਹ ਸਭ ਨੂੰ ਇਹ ਪਤਾ ਹੈ ਕਿ ਦੋ ਹਜ਼ਾਰ ਸਤਾਈ 'ਚ ਪੰਜਾਬ ਬਚਾਉਣਾ, ਕਾਂਗਰਸ ਲੈ ਕੇ ਆਉਣੀ ਹੈ।
ਹੂੰ
ਸਭ ਨੇ ਮਿਹਨਤ ਕਰਨੀ ਹੈ, ਜੋ ਜਿੰਨੇ ਜੋਗਾ ਹੈਗਾ ਓਨਾ ਹਾਰਡ ਵਰਕ ਕਰੇਗਾ। ਹਾਂ, ਲੈਟ ਉਸ ਤੋਂ ਬਾਅਦ ਜਦੋਂ ਸਰਕਾਰ ਬਣ ਜਾਂਦੀ ਹੈ, ਕੋਈ ਮੰਤਰੀ ਬਣਦਾ, ਕੋਈ ਚੀਫ ਮਿਨਿਸਟਰ ਬਣਦਾ, ਇਹ ਪਰਮਾਤਮਾ ਨੂੰ ਪਤਾ ਹੈ ਅਤੇ ਸਾਡੀ ਹਾਈ ਕਮਾਂਡ ਨੂੰ ਪਤਾ।
ਹੂੰ ਹੂੰ ਜੀ, ਬਹੁਤ ਬਹੁਤ ਧੰਨਵਾਦ ਜੀ। ਤਾਂ ਇਹ ਸਨ ਸਾਡੇ ਨਾਲ Sanjay Talwar ਜੀ, ਜਿਨ੍ਹਾਂ ਨੂੰ ਦੁਬਾਰਾ ਕਾਂਗਰਸ ਪਾਰਟੀ ਨੇ ਲੁਧਿਆਣਾ ਦੇ ਜ਼ਿਲ੍ਹਾ ਪ੍ਰਧਾਨ ਦੀ ਜ਼ਿੰਮੇਵਾਰੀ ਦਿੱਤੀ ਹੈ। ਤਾਂ ਕਹਿੰਦੇ ਕਿ ਕਾਂਗਰਸ ਹੁਣ ਜਲਦੀ ਆਪੋਜੀਸ਼ਨ ਨੂੰ ਘੇਰਦੀ ਜਿਹੜੀ ਹੈ ਨਜ਼ਰ ਆਏਗੀ। ਤਾਂ ਵਧੇਰੇ ਅਪਡੇਟਸ ਨਾਲ ਜੁੜੋ ਕੈਮਰਾਮੈਨ ਬੰਟੀ ਦੇ ਨਾਲ ਸਨਮਜੀਤ ਸਿੰਘ ਭੱਲਾ, Jan Hetaishi. ਧੰਨਵਾਦ।